ਪੂਰੀ ਫੁੱਲ ਮਿੱਟੀ ਦੇ ਨਾਲ ਭਰ ਕੇ ਵੀ ਟਰੈਕਟਰ ਬੰਦ ਨਹੀਂ ਹੋ ਰਿਹਾ। ਲਓ ਵੀ ਮਿੱਤਰੋ, ਚੱਲਦਾ ਤਾਂ ਤੁਸੀਂ ਲਿਆ ਵੇਖ, ਠੀਕ ਹੈ। ਤੇ ਹੁਣ ਬਾਈ ਹੋਰਾਂ ਨਾਲ ਕਰਦੇ ਆਂ ਗੱਲਬਾਤ ਵੀ ਕਿਵੇਂ ਲੱਗਿਆ। ਤੇ ਜਿਹੜੇ ਬਾਈ ਚਲਾਉਂਦੇ ਸੀ, ਬੰਦ ਕਰ ਲਓ ਮਾੜਾ ਜਿਹਾ। ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਸੈੱਟ?
ਹਾਂਜੀ ਜਮਾ।
ਕੋਈ ਲੋਡ ਲੂਡ ਐਕਸਟਰਾ ਲੱਗਿਆ ਹੋਵੇ?
ਨਹੀਂ, ਕੋਈ ਲੋੜ ਨਹੀਂ ਵਧੀਆ। ਫੁੱਲ ਸੈੱਟ ਕੇ ਚਲਾ।
ਕਿਉਂਕਿ ਨਾਰਮਲ ਤਾਂ ਆਪਾਂ ਦੇਖੋ ਇੰਨਾ ਸਿੱਟ ਕੇ ਚਲਾਉਣੀ ਹੈ ਨਹੀਂ ਜਿੰਨਾ ਇੱਥੇ ਸਿੱਟਿਆ ਸੀ, ਹਨਾ।
ਨਹੀਂ, ਹਾਂਜੀ, ਨਹੀਂ।
ਘਾਸਾ ਪੱਤੀਆਂ ਨੂੰ ਪੈ ਜਾਣਾ ਫੇਰ ਕੀ ਕਰਾਓ।
ਬਾਕੀ ਹਲੇ ਬਲੇਡਾਂ ਦਾ ਮੂੰਹ ਬਣ ਜੂਗਾ ਜਦੋਂ ਪ੍ਰੋਪਰ, ਫੇਰ ਗੱਲਬਾਤ ਬਣ ਜਾਣੀ ਆ।
ਹਾਂਜੀ,
ਤੇ ਹਾਂ, ਜਿੰਨਾ ਆਪਾਂ ਚਲਾਤਾ।
ਇੰਨਾ ਡੂੰਘਾ ਤਾਂ ਚੱਲਦਾ ਨਹੀਂ ਜੇ ਆਪਾਂ ਚਲਾ ਤਾ।
ਥੱਲੇ ਸੀ ਨਾ ਦੋਹੇ ਲੀਵਰ ਹੀ, ਦੋਨੇ ਥੱਲੇ ਸੀਗੇ ਭਰਾਵੋ।
ਦੋਨੇ ਦੋਨੇ ਥੱਲੇ।
ਬਾਕੀ ਜਿੰਨਾ ਹੁਣ ਉਹੀ ਗੱਲ ਆ ਵੀ ਚਲਾ ਲਿਆ। ਇਹ ਹੁਣ ਚੱਲ ਰਿਹਾ ਸੀਗਾ ਤਕਰੀਬਨ ਆਪਾਂ ਕਹਿ ਦਈਏ ਵੀ ਇੱਕ ਗਿੱਠਾਂ ਦਾ ਹੈ ਸਿਸਟਮ। ਦੇਖੋ LC blade ਨਹੀਂਗੇ, L ਦਾ ਇਦੋਂ ਥੋੜਾ ਘੱਟ ਹੁੰਦਾ, ਠੀਕ ਹੈ।
ਲੇਡੀ ਦੂਜੇ ਦਾ
ਤਕਰੀਬਨ 7 ਇੰਚ ਆਪਾਂ ਕਹਿ ਸਕਦੇ ਹਾਂ ਵੀ 7 ਇੰਚ ਡੂੰਘਾ ਸੀਗਾ। ਬਾਕੀ ਆਪਾਂ ਮਿੱਟੀ ਵੀ ਥੱਲਿਓਂ ਪੱਟ ਕੇ ਦੇਖ ਲਾਂਗੇ ਵੀ ਕਿੰਨੀ ਕੁ ਡੂੰਘਾਈ ਤੱਕ ਜਾਂਦਾਗਾ। ਤੇ ਮਿੱਟੀ ਫੁੱਲ ਭਰੀ ਹੋਈ ਸੀ ਪੂਰੀ। ਤੇ ਬਾਕੀ ਚਲਾਉਣ ਵਾਲੇ ਬੰਦੇ ਨੂੰ ਵੱਧ ਪਤਾ ਲੱਗਦਾ ਹੁੰਦਾ ਵੀ ਟਰੈਕਟਰ ਦੀ ਕੀ ਪੋਜੀਸ਼ਨ ਹੈ ਨਾ।
ਨਹੀਂ, ਠੀਕ, ਬਹੁਤ ਵਧੀਆ ਚੱਲਦਾ ਜੀ।
ਜਮਾ ਓਕੇ ਚੱਲਦਾ ਸੀ ਬਾਈ ਕਹਿੰਦੇ। ਤੇ ਬਾਕੀ ਗੱਲ ਕੀ ਹੈ ਵੀ ਇਹ ਬਾਈ ਹੋਰਾਂ ਦੀ ਕਿਸਮਤ ਖਿੱਚ ਕੇ ਲੈ ਕੇ ਆਈ ਹੈ, ਕਿਉਂ ਹਨਾ ਨਾ?
ਹਾਂਜੀ ਹਾਂਜੀ।
ਜਿੱਦੇ ਉਹ ਆਪਣਾ ਚੱਲ ਰਿਹਾ ਸੀ ਲਾਈਵ, ਲੱਗ ਰਿਹਾ ਸੀਗਾ ਉਹਦੇ,
ਹਾਂ, ਵੇਂਹਦੇ ਸੀ ਸਾਰੇ ਜਾਣੇ ਜੀ।
ਹਾਂ ਵੇਖ ਤਾਂ ਰਹੇ ਸੀਗੇ। ਤੈਂ ਪਾਈ ਸੀ ਪਰਚੀ?
ਹਾਂਜੀ ਹਾਂਜੀ।
ਸਾਰੇ ਹੀ ਬੈਠੇ ਸੀ ਅਸੀਂ ਸਾਰੇ,
ਹਾਂ।
ਨਹੀਂ, ਉੱਤੇ ਲੱਗ ਰਿਹਾ ਸੀ ਵੀ ਆਊਗਾ,
ਸਾਰਾ ਪਰਿਵਾਰ ਹੀ ਬੈਠਾ ਸੀ।
ਸੀਗੀ ਉਮੀਦ ਹੈ ਨਾ। ਕਮੈਂਟ ਵੀ ਕਰੇ ਨੇ, 7 8 10 ਕਮੈਂਟ ਕਰੇ, ਕਹਿੰਦਾ ਵੀ ਮੈਂ ਲੈ ਕੇ ਜਾਊਂ।
ਉਹ ਸਾਡਾ ਆਣਾ ਵਿਸ਼ਵਾਸ ਸੀ,
ਕਮੈਂਟ ਬਹੁਤ ਕੀਤੇ ਸੀਗੇ।
ਵਿਸ਼ਵਾਸ ਵੀ ਸਾਡਾ ਆਊਗਾ। ਸਾਰਾ ਟੱਬਰ ਹੀ ਬੈਠੇ ਸਾਰੇ, ਸਾਰੇ ਬੈਠੇ।
ਅੱਛਾ, ਤਾਂ ਸਾਰੇ ਬੈਠੇ ਸੀ, ਠੀਕ ਠੀਕ। ਤੇ ਬਾਕੀ ਉਹੀ ਗੱਲ ਆ ਬਾਈ, ਬਾਕੀ ਰਾਮੂ ਵਾਲੇ ਪਿੰਡ ਦੇ ਵਿੱਚ ਹੁਣ ਇਹ
ਦੋ ਆ ਗਏ।
ਤਿੰਨ ਤਿੰਨ।
ਤੀਜਾ ਚੌਥਾ ਇੱਕ ਡਾਕਟਰ ਵਾਲਾ ਹੋ ਗਿਆ, ਬਾਈ ਗੋਰੇ ਵਾਲਾ ਹੋ ਗਿਆ, ਇਹ
ਤਿੰਨ ਆ। ਇੱਕ ਡਾਕਟਰ ਦਾ ਗੋਰਾ, ਤੀਜਾ ਹੋ ਗਿਆ।
ਦੋ ਤਾਂ ਲਾਟਰੀ ਵਾਲੇ ਹੋ ਗਏ ਨਾ।
ਤੀਜਾ ਹੋ ਗਿਆ। ਦੋ ਹੋਰ, ਹਾਂ ਦੋ ਲਾਟਰੀ ਵਾਲੇ ਹੋ ਗਏ, ਦੋ ਬਾਈ ਹੋਰ ਪੁੱਛੀ ਜਾਂਦੇ ਨੇਗੇ।
ਦੋ
ਤੇ ਉਹ ਕਹਿੰਦੇ ਸੀ, ਕਹਿੰਦੇ ਬਾਈ ਸੋਨੀ ਵਾਲਾ ਜਦੋਂ ਆ ਗਿਆ ਉਦੋਂ ਬਾਅਦ ਫਿਰ ਅਸੀਂ ਬਣਾਉਣੇ ਆ।
ਅੱਛਾ ਅੱਛਾ।
ਤੇ ਬਾਕੀ ਭਰਾਵੋ ਚੱਲਦਾ ਤੁਸੀਂ ਦੇਖ ਹੀ ਰਿਹਾ, ਠੀਕ ਹੈ।
ਅੱਛਾ ਅੱਛਾ।
ਤੇ ਬਾਈ ਹੋਰਾਂ ਕੋਲੇ ਜਿੱਦਾਂ ਦੱਸਿਆ ਵੀ ਤੀਜਾ rotavator ਆਪਣਾ ਇਹ ਆ ਗਿਆ। ਇਹ 9 ਫੁੱਟਾ, 10 ਫੁੱਟਾ, ਇਹ 12 ਫੁੱਟਾ ਆ ਗਿਆ। ਹੁਣ ਜਿਹੜੇ ਦੋ ਆਉਣੇ ਨੇ ਉਹ ਵੀ 10 ਫੁੱਟੇ ਆਉਣਗੇ। ਬਾਕੀ ਜੇ ਕਿਸੇ ਵੀਰ ਨੇ ਕੋਈ ਗੱਲਬਾਤ ਕਰਨੀ ਹੈ ਤਾਂ ਨੰਬਰ ਆ ਰਿਹਾ ਆਪਣਾ, ਇਸ ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋਗੇ। ਜਾਇਜ਼ ਰੇਟ ਆਪਣਾ, ਕੁਆਲਿਟੀ ਪੱਖ ਤੋਂ ਕਹਿ ਦਈਏ ਵੀ ਪੂਰਾ ਸਿਰਾ ਹੋਊਗਾ। ਜਿਵੇਂ ਬਾਡੀ ਇਹਦੀ 6 mm ਦੀ ਹੈਗੀ, ਥੱਲੇ ਰੂਟ ਆ ਜਿਹੜਾ 68 90 ਦਾ 22 mm ਦਾ ਗਾ, ਬਲੇਡ LC ਆ, 13 23 ਦਾ 5 ਲੀਟਰ ਵਾਲਾ ਗੇਅਰ ਹੋ ਗਿਆ, 21 36 28 ਸਾਈਡ ਤੇ ਹੋ ਗਿਆ, 4 mm ਦਾ ਡਾਲਾ ਹੋ ਗਿਆ, 8 ਸਪਰਿੰਗ ਹੋ ਗਏ, 10 mm ਦੀਆਂ ਜਿਹੜੀਆਂ ਸਾਈਡ ਵਾਲੀਆਂ ਪਲੇਟਾਂ ਨੇਗੀਆਂ ਉਹ ਹੋ ਗਈਆਂ। ਮੰਨ ਕੇ ਚੱਲੋ ਜੇ ਤੁਸੀਂ ਨਾਰਮਲ ਇਹ ਚੀਜ਼ ਬਣਵਾਓਗੇ ਤਾਂ ਤੁਹਾਨੂੰ ਤਕਰੀਬਨ ਤਕਰੀਬਨ 2.5 ਲੱਖ ਦੇ ਲਵੇ ਤਵੇ ਟੱਚ ਕਰੂਗਾ। ਆਪਾਂ ਤੁਹਾਡਾ 2 ਤੋਂ ਥੱਲੇ ਸਾਰ ਦਿਆਂਗੇ ਇਹਦੇ ਵਿੱਚ।
ਬਾਕੀ ਜ਼ਿਆਦਾ ਜਾਣਕਾਰੀ ਵਾਸਤੇ ਕਾਲ ਕਰ ਲਿਓ ਸਾਡੇ ਨੰਬਰ ਤੇ। ਸਤਿ ਸ਼੍ਰੀ ਅਕਾਲ ਜੀ।